ਭਾਈ ਪੇ ਚਲਾਤਾ ਮਨਜਿੰਦਰ ਸਿੰਘ ਸਰਸਾ ਜੀ ਖਰਾ ਧਿਆਨ ਨਾਲ ਸੁਣ ਲੋ ਮੈਂ ਬਲਦੇਵ ਸਿੰਘ ਸਰਸਾ ਰੇਲਵੇ ਸਟੇਸ਼ਨ ਥਾਨਪੁਰੀ ਤੇ ਮੈਟਰੋ ਸਟੇਸ਼ਨ ਆ ਮੈਂ ਟਿਕਟਾਂ ਲਈਆਂ ਨੇ ਦੋ ਬਗਲਾ ਸਾਹ ਕੋਰ ਦਵਾਰਾ ਸਾਤ ਪਹੁੰਚਣ ਦੀ ਭਾਈ ਆਪ ਲੋਕ ਬਰਾਓ ਪਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਕੁੱਤੀ ਕਿਰਪਾਨ ਹੈ ਕੋਣ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਪੂਰੀ ਮਿਲਣਗੇ ਮੈਂ ਕਿਹਾ ਨਾ ਦੋ ਮੈਨੂੰ ਤਾਂ ਬਾਹਰ ਕਰ ਦਿਓ ਕੋਣ ਮੈਨੂੰ ਅੰਦਰ ਤੇ ਮੇਰਾ ਡਰਾਮਰ ਬਾਹਰ ਮਨਜਿੰਦਰ ਸੰਤਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਵਰਸ ਤੋਂ ਗੁਲਾਮ ਨੇ ਮਜਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਤਾ ਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਆਕਾਲ ਤਖਤ ਦੇ ਚੰਗਾ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮਨਜਿੰਦਰ ਸਰਤਾ ਜੀ ਸਿੱਧਾ ਤਾਂ ਬਣਾਓ ਆ ਲਾਈਵ ਚੱਲ ਰਿਹਾ ਇਹ ਪੁਲਸ ਵਾਲਾ ਵੀਡੀਓ ਬਣਾ ਰਿਹਾ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜਰ ਤੋ ਦੋਗਾ ਅੰਦਰ ਕਰ ਦੋਗੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਇਥੇ ਕੈਮਰਾ ਨੇ ਲੱਗੇ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਰੇਲ ਤੇ ਮੈਟਰੋ ਟ੍ਰੇਨ ਤੇ ਸਫ਼ਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ ਮੇਰੇ ਵੀ ਡਰਾਈਵਰ ਨੂੰ ਬਾਹਰ ਜੋ ਰੋਕਿਆ ਗਿਆ ਹੈ ਇਹਦਾ ਜਵਾਬ ਸ਼੍ਰੋਮਣ ਕੋਟਵਾਲਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਜਿੱਤੇ ਲੀਗ ਫ੍ਰੋਮ ਮੀ ਕੋਟਵਾਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ ਔਥੇ ਮੈਂ ਅਮਰਸਰ ਕ੍ਰੋਨੀ ਬਗਬਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮੈਂ ਸ੍ਰੀ ਅਕਾਲ ਦਾਸ ਸਾਹਿਬ ਦੇ ਜਥੇਦਾਰ ਤੋਂ ਜਵਾਬ ਲਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾ ਦਿੱਲੀ ਰੇਲ ਐਰਪੋਰਟ ਤੇ ਰੁਕਾ ਗਿਆ ਮੈਨੂੰ ਤੇ ਸਰਕਾਰ ਚ ਕੀ ਸਕਦੇ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਫਿਰ ਕੋਈ ਜਵੀਰ ਮਰ ਗਈ ਹੈ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਸਾਡੀ ਇਹ ਹਾਲ ਕੋਈ ਦਾ ਜਵਾਬ ਮਗਦਾ ਮੈ ਮੈਨੂੰ ਕੰਟਾ ਹੋ ਗਿਆ ਤੇ ਇੱਕ ਮੁੱਤੇ ਨੂੰ ਇਹੋ ਹਾਲ ਤੂੰ ਸਾਡੀ ਅਸੀਂ ਇਸੇ ਤਰੀਕੇ ਰੋਂਦੇ ਰਹਿਣ ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ ਲੈ ਗੁਰਜੀ ਕਾ ਖਾਲਸਾ ਵੇ